ਬੋਲੇ ਸੋ ਨਿਹਾਲ। ਗੁਰਲਾਲ ਸਿੰਘ ਜੀ ਬੈਂਸ, ਉਹ ਵੀ ਗੁਰਬਾਣੀ ਦਾ, ਉਹ ਵੀ ਆ ਜਾਓ ਜੀ।
ਗੁਰੂ ਨਾਨਕ ਜਿਨ ਸੁਣਿਆ ਦੇਖਿਆ।
ਮਹਿੰਗੇ ਤੋਂ ਮਹਿੰਗੇ ਵੈਦ ਕੋਲ ਗਏ ਕਿ ਜੋ ਰਾਤ ਦੀਆਂ ਦੇਸੀ ਦਵਾਈਆਂ ਜੋ ਕਿਸੇ ਨੇ ਕਿਹਾ ਕੀਤੀਆਂ, ਵੱਜ ਗਏ ਰਾਤ ਦੇ। ਤੇ ਅੱਜ ਰਾਤ ਨਹੀਂ ਹੁੰਦੀਆਂ ਕਿਤੇ। 1 ਤਰੀਕ ਤੋਂ ਲੈ ਕੇ 27 ਤਰੀਕ ਤੱਕ ਕੀਰਤਨ ਦੀ ਸੇਵਾ ਕਰਦਾ ਹੈ। ਰੱਖ ਦਿੱਤਾ। ਇੱਕ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸ਼ਹੀਦ ਬਾਬਾ ਦੀਪ ਸਿੰਘ ਛਾਉਣੀ ਨਿਹੰਗ ਸਿੰਘਾਂ ਦਿਹਾਣਾ ਵਿਖੇ ਬਾਬਾ ਜੀ ਦੇ ਜਨਮ ਦਿਨ ਤੇ ਬਹੁਤ ਵੱਡੀ ਭਾਰੀ ਸੰਗਤ ਇਕੱਠਰ ਹੋ ਕਰਕੇ ਸਾਰਿਆਂ ਨੇ ਮਿਲ ਕੇ ਸ਼ਹੀਦ ਬਾਬਾ ਦੀਪ ਸਿੰਘ ਜੀ ਦੇ ਅੱਜ ਜਨਮ ਦਿਨ ਦੀਆਂ ਖੁਸ਼ੀਆਂ ਮਨਾਈਆਂ ਹਨ। ਪਾਠ ਦੇ ਭੋਗ ਪਏ ਹਨ ਅਤੇ ਸਾਰੀ ਸੰਗਤ ਨਿਹਾਲ, ਨਿਹਾਲ, ਨਿਹਾਲ ਹੋਈ ਹੈ। ਸੱਚੇ ਪਾਤਸ਼ਾਹ ਨੇ ਮਿਹਰ ਕੀਤੀ ਹੈ। ਅਸੀਂ ਅਰਦਾਸ ਕਰਦੇ ਹਾਂ, ਬੇਨਤੀ ਕਰਦੇ ਹਾਂ ਕਿ ਸਾਰੀ ਸੰਗਤ ਤੇ ਮਿਹਰ ਭਰਿਆ ਹੱਥ ਰੱਖੇ ਪਰਮਾਤਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।